ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਵਾਸਤੇ ਕਿ ਜੋ ਕਹਿੰਦੇ ਨੇ ਹਮੇਸ਼ਾ ਸਾਡਾ ਸਰੀਰ ਥੱਕਿਆ ਹਾਰਿਆ ਅਤੇ ਟੁੱਟਿਆ ਰਹਿੰਦਾ ਹੈ, ਇੱਦਾਂ ਲੱਗਦਾ ਹੈ ਕਿ ਜਿੱਦਾਂ ਸਾਡੇ ਸਰੀਰ ਤੇ ਕੋਈ ਬੋਝ ਪਿਆ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਵਾਸਤੇ ਕਿ ਜੋ ਕਹਿੰਦੇ ਨੇ ਹਮੇਸ਼ਾ ਸਾਡਾ ਸਰੀਰ ਥੱਕਿਆ ਹਾਰਿਆ ਅਤੇ ਟੁੱਟਿਆ ਰਹਿੰਦਾ ਹੈ, ਇੱਦਾਂ ਲੱਗਦਾ ਹੈ ਕਿ ਜਿੱਦਾਂ ਸਾਡੇ ਸਰੀਰ ਤੇ ਕੋਈ ਬੋਝ ਪਿਆ ਹੋਵੇ।
ਕਹਿਣ ਦਾ ਭਾਵ ਕਿ ਆਪਣੇ ਆਪ ਨੂੰ ਸਰੀਰ ਥੱਕਿਆ ਹਾਰਿਆ ਮਹਿਸੂਸ ਕਰਦਾ ਹੈ।
ਕਹਿਣ ਦਾ ਭਾਵ ਕਿ ਆਪਣੇ ਆਪ ਨੂੰ ਸਰੀਰ ਥੱਕਿਆ ਹਾਰਿਆ ਮਹਿਸੂਸ ਕਰਦਾ ਹੈ।
ਅਤੇ ਅੱਜ ਦੀ ਵੀਡੀਓ ਵਿੱਚ ਇੱਕ ਸ਼ਬਦ ਦੱਸਾਂਗੇ ਜਿਹਨੂੰ ਤੁਸੀਂ ਅਪਣਾ ਕੇ ਆਪਣਾ ਥੱਕਿਆ ਹਾਰਿਆ ਸਰੀਰ ਠੀਕ ਕਰ ਸਕਦੇ ਹੋ।
ਅੱਜ ਦੀ ਵੀਡੀਓ ਵਿੱਚ ਇੱਕ ਸ਼ਬਦ ਦੱਸਾਂਗੇ ਜਿਹਨੂੰ ਤੁਸੀਂ ਅਪਣਾ ਕੇ ਆਪਣਾ ਥੱਕਿਆ ਹਾਰਿਆ ਸਰੀਰ ਠੀਕ ਕਰ ਸਕਦੇ ਹੋ?
ਤਾਂ ਉਹ ਕਿਹੜਾ ਸ਼ਬਦ ਹੈ ਜਿਹਨੂੰ ਤੁਸੀਂ ਬੋਲ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਸਕਦੇ ਹੋ?
ਤਾਂ ਉਹ ਕਿਹੜਾ ਸ਼ਬਦ ਹੈ ਜਿਹਨੂੰ ਤੁਸੀਂ ਬੋਲ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਸਕਦੇ ਹੋ?
ਤਾਂ ਸੰਗਤ ਜੀ, ਪੂਰੀ ਵੀਡੀਓ ਨੂੰ ਜ਼ਰੂਰ ਸੁਣਨਾ। ਤਾਂ ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਕੰਮ ਜ਼ਿਆਦਾ ਕਰਦੇ ਸਨ ਅਤੇ ਥੱਕਦੇ ਘੱਟ ਸਨ।
ਤਾਂ ਸੰਗਤ ਜੀ, ਪੂਰੀ ਵੀਡੀਓ ਨੂੰ ਜ਼ਰੂਰ ਸੁਣਨਾ। ਤਾਂ ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਕੰਮ ਜ਼ਿਆਦਾ ਕਰਦੇ ਸਨ ਅਤੇ ਥੱਕਦੇ ਘੱਟ ਸਨ।
ਤਾਂ ਅੱਜ ਕੱਲ੍ਹ ਦੇ ਸਮੇਂ ਦੇ ਦੌਰ ਤੇ ਕੰਮ ਘੱਟ ਅਤੇ ਥੱਕਦੇ ਜ਼ਿਆਦਾ ਹਨ।
ਤਾਂ ਅੱਜ ਕੱਲ੍ਹ ਦੇ ਸਮੇਂ ਦੇ ਤੌਰ 'ਤੇ ਕੰਮ ਘੱਟ ਅਤੇ ਥੱਕਦੇ ਜ਼ਿਆਦਾ ਹਨ।
ਅੱਜ ਕੱਲ੍ਹ ਤੇ ਇੰਨੀਆਂ ਸੁੱਖ ਸੁਵਿਧਾ ਹੈ ਤਾਂ ਵੀ ਲੋਕ ਇੰਨਾ ਥੱਕੇ ਹਾਰੇ ਮਹਿਸੂਸ ਕਰਦੇ ਹਨ।
ਅੱਜ ਕੱਲ੍ਹ ਤੇ ਇੰਨੀਆਂ ਸੁੱਖ ਸੁਵਿਧਾ ਹੈ ਤਾਂ ਵੀ ਲੋਕ ਇੰਨਾ ਮਹਿਸੂਸ ਕਰਦੇ ਹਨ।
ਤਾਂ ਥੋੜ੍ਹਾ ਜਿਹਾ ਕੰਮ ਕਰਦਿਆਂ ਹੀ ਕਹਿ ਦਿੰਦੇ ਅਸੀਂ ਤਾਂ ਥੱਕ ਗਏ। ਨਾ ਜੀ ਨਾ, ਇਹ ਕੰਮ ਤਾਂ ਸਾਡੇ ਲਈ ਬਣਿਆ ਹੀ ਨਹੀਂ।
ਤਾਂ ਥੋੜ੍ਹਾ ਜਿਹਾ ਕੰਮ ਕਰਦਿਆਂ ਹੀ ਕਹਿ ਦਿੰਦੇ ਅਸੀਂ ਤਾਂ ਥੱਕ ਗਏ।
ਕਹਿਣ ਦਾ ਭਾਵ ਇਹ ਹੈ ਕਿ ਹੱਥ 'ਚ ਫੜਿਆ ਚਾਹ ਦਾ ਗਲਾਸ ਵੀ ਥੱਲੇ ਰੱਖਣਾ ਭਾਰੂ ਹੈ।
ਨਾ ਜੀ ਨਾ, ਇਹ ਕੰਮ ਤਾਂ ਸਾਡੇ ਲਈ ਬਣਿਆ ਹੀ ਨਹੀਂ। ਕਹਿਣ ਦਾ ਭਾਵ ਇਹ ਹੈ ਕਿ ਹੱਥ 'ਚ ਫੜਿਆ ਚਾਹ ਦਾ ਗਲਾਸ ਵੀ ਥੱਲੇ ਰੱਖਣਾ ਭਾਰੂ ਹੈ।
ਇਸ ਦਾ ਕਾਰਨ ਕੀ ਹੈ? ਤਾਂ ਕਈ ਲੋਕ ਤਾਂ ਇਸ ਦਾ ਕਾਰਨ ਮੰਨਦੇ ਹਨ ਕਿ ਪੁਰਾਣੀਆਂ ਖੁਰਾਕਾਂ ਜਿਹੜੀਆਂ ਹੈ ਨਾ, ਉਹ ਤਾਕਤਵਰ ਸਨ।
ਇਸ ਦਾ ਕਾਰਨ ਕੀ ਹੈ? ਤਾਂ ਕਈ ਲੋਕ ਤਾਂ ਇਸ ਦਾ ਕਾਰਨ ਮੰਨਦੇ ਹਨ ਕਿ ਪੁਰਾਣੀਆਂ ਖੁਰਾਕਾਂ ਜਿਹੜੀਆਂ ਨਾ, ਉਹ ਤਾਕਤਵਰ ਸਨ।
ਤਾਂ ਅੱਜ ਕੱਲ੍ਹ ਦੀਆਂ ਖੁਰਾਕਾਂ ਕਹਿ ਦਿੰਦੇ ਹਨ ਕਿ ਇਹ ਤੇ ਦਵਾਈਆਂ ਵਾਲੀਆਂ ਚੀਜ਼ਾਂ ਸਨ, ਕਿ ਇਹਨਾਂ ਵਿੱਚ ਦਮ ਨਹੀਂ ਹੈ, ਇਹਨਾਂ ਵਿੱਚ ਭਾਵ ਕਿ ਦਵਾਈਆਂ ਦਾ ਅਸਰ ਜ਼ਿਆਦਾ ਹੈ।
ਤਾਂ ਅੱਜ ਕੱਲ੍ਹ ਦੀਆਂ ਖੁਰਾਕਾਂ ਕਹਿ ਦਿੰਦੇ ਹਨ ਕਿ ਇਹ ਤਾਂ ਦਵਾਈਆਂ ਵਾਲੀਆਂ ਚੀਜ਼ਾਂ ਸਨ, ਕਿ ਇਹਨਾਂ ਵਿੱਚ ਦਮ ਨਹੀਂ ਹੈ, ਇਹਨਾਂ ਵਿੱਚ ਭਾਵ ਕਿ ਦਵਾਈਆਂ ਦਾ ਅਸਰ ਜ਼ਿਆਦਾ ਹੈ।
ਤਾਂ ਲੋਕ ਕਹਿ ਦਿੰਦੇ ਆ ਕਿ ਜਿੰਨੀ ਸਾਡੇ ਸਰੀਰ ਨੂੰ ਊਰਜਾ ਚਾਹੀਦੀ ਹੈ, ਉਨੀ ਮਿਲਦੀ ਨਹੀਂ, ਇਸ ਲਈ ਸਾਡਾ ਸਰੀਰ ਥੱਕਿਆ ਹਾਰਿਆ ਰਹਿੰਦਾ ਹੈ।
ਤਾਂ ਲੋਕ ਕਹਿ ਦਿੰਦੇ ਆ ਕਿ ਜਿੰਨੀ ਸਾਡੇ ਸਰੀਰ ਨੂੰ ਊਰਜਾ ਚਾਹੀਦੀ ਹੈ, ਉਨੀ ਮਿਲਦੀ ਨਹੀਂ, ਇਸ ਲਈ ਸਾਡਾ ਸਰੀਰ ਥੱਕਿਆ ਹਾਰਿਆ ਰਹਿੰਦਾ ਹੈ ਅਤੇ ਕੁਛ ਹੱਦ ਤੱਕ ਤੇ ਇਹ ਸਹੀ ਹੈ।
ਅਤੇ ਕੁਛ ਹੱਦ ਤੱਕ ਤੇ ਇਹ ਸਹੀ ਹੈ, ਪਰ ਇਹਦੇ ਪਿੱਛੇ ਹੋਰ ਵੀ ਕਈ ਕਾਰਨ ਹਨ। ਤਾਂ ਜੇ ਦੇਖਿਆ ਜਾਵੇ ਤਾਂ ਇੱਕ ਸਰੀਰਕ ਤੌਰ 'ਤੇ ਵੀ ਹੋ ਸਕਦੀ ਹੈ ਅਤੇ ਮਾਨਸਿਕ ਰੋਗ 'ਤੇ ਵੀ ਹੋ ਸਕਦੀ ਹੈ।
ਪਿੱਛੇ ਹੋਰ ਵੀ ਕਈ ਕਾਰਨ ਹਨ। ਤਾਂ ਜੇ ਦੇਖਿਆ ਜਾਵੇ ਤਾਂ ਇੱਕ ਸਰੀਰਕ ਤੌਰ 'ਤੇ ਵੀ ਹੋ ਸਕਦੀ ਹੈ ਅਤੇ ਮਾਨਸਿਕ ਤੌਰ 'ਤੇ ਵੀ ਹੋ ਸਕਦੀ ਹੈ।
ਸਰੀਰ ਦੀ ਥਕਾਵਟ, ਜਿਵੇਂ ਕਿ ਮੰਨ ਲਓ ਆਪਾਂ ਜ਼ਿਆਦਾ ਹੀ ਭਾਰਾ ਕੰਮ ਕਰ ਲੈਂਦੇ ਹਾਂ ਤਾਂ ਆਪਣੇ ਸਰੀਰ ਦੇ ਅੰਗ ਬਹੁਤ ਜ਼ਿਆਦਾ ਥੱਕ ਜਾਂਦੇ ਹਨ।
ਸਰੀਰ ਦੀ ਥਕਾਵਟ, ਜਿਵੇਂ ਕਿ ਮੰਨ ਲਓ ਆਪਾਂ ਜ਼ਿਆਦਾ ਹੀ ਭਾਰਾ ਕੰਮ ਕਰ ਲੈਂਦੇ ਹਾਂ ਤਾਂ ਆਪਣੇ ਸਰੀਰ ਦੇ ਅੰਗ ਬਹੁਤ ਜ਼ਿਆਦਾ ਥੱਕ ਜਾਂਦੇ ਹਨ।
ਤਾਂ ਜਦੋਂ ਆਪਾਂ ਆਰਾਮ ਕਰਦੇ ਹਾਂ ਤਾਂ ਆਪਣਾ ਸਰੀਰ ਫਿਰ ਤੋਂ ਵਧੀਆ ਤੰਦਰੁਸਤ ਹੋ ਜਾਂਦਾ ਹੈ।
ਜਦੋਂ ਆਪਾਂ ਆਰਾਮ ਕਰਦੇ ਹਾਂ ਤਾਂ ਆਪਣਾ ਸਰੀਰ ਫਿਰ ਤੋਂ ਵਧੀਆ ਤੰਦਰੁਸਤ ਹੋ ਜਾਂਦਾ ਹੈ।
ਤਾਂ ਸਰੀਰ ਨੂੰ ਊਰਜਾ ਵੀ ਮਿਲ ਜਾਂਦੀ ਹੈ ਅਤੇ ਕੰਮ ਕਰਨ ਲਈ ਤਿਆਰ ਵੀ ਹੋ ਜਾਂਦਾ ਹੈ।
ਤਾਂ ਸਰੀਰ ਨੂੰ ਊਰਜਾ ਵੀ ਮਿਲ ਜਾਂਦੀ ਹੈ ਅਤੇ ਕੰਮ ਕਰਨ ਲਈ ਤਿਆਰ ਵੀ ਹੋ ਜਾਂਦਾ ਹੈ।
ਤਾਂ ਕਈ ਵਾਰ ਇੱਦਾਂ ਹੁੰਦਾ ਹੈ ਕਿ ਸਾਡੀ ਖੁਰਾਕ ਵੀ ਸਹੀ ਨਹੀਂ ਹੁੰਦੀ, ਜਿਵੇਂ ਕਿ ਆਪਾਂ ਬਹੁਤ ਲੇਟ ਪ੍ਰਸ਼ਾਦਾ ਛਕਦੇ ਹਾਂ, ਟਾਈਮ ਦੇ ਅਨੁਸਾਰ ਨਹੀਂ ਛਕਦੇ, ਤਾਂ ਤਾਂ ਵੀ ਤੁਸੀਂ ਦੇਖਿਆ ਹੋਊਗਾ ਵੀ ਆਪਣਾ ਸਰੀਰ ਕਮਜ਼ੋਰੀ ਜਿਹੀ ਮਹਿਸੂਸ ਕਰਦਾ ਹੈ।
ਤਾਂ ਕਈ ਵਾਰ ਇੱਦਾਂ ਹੁੰਦਾ ਹੈ ਕਿ ਸਾਡੀ ਖੁਰਾਕ ਵੀ ਸਹੀ ਨਹੀਂ ਹੁੰਦੀ, ਜਿਵੇਂ ਕਿ ਆਪਾਂ ਬਹੁਤ ਲੇਟ ਪ੍ਰਸ਼ਾਦਾ ਛਕਦੇ ਹਾਂ, ਟਾਈਮ ਦੇ ਅਨੁਸਾਰ ਨਹੀਂ ਛਕਦੇ, ਤਾਂ ਤਾਂ ਵੀ ਤੁਸੀਂ ਦੇਖਿਆ ਹੋਊਗਾ ਵੀ ਆਪਣਾ ਸਰੀਰ ਕਮਜ਼ੋਰੀ ਜਿਹੀ ਮਹਿਸੂਸ ਕਰਦਾ ਹੈ।
ਤਾਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਥਕਾਵਟਾਂ ਆਪਾਂ ਦੂਰ ਕਰ ਸਕਦੇ ਹਾਂ, ਜਿਵੇਂ ਕਿ ਕੰਮ ਕਰਕੇ ਥੱਕਿਆ ਹੋਵੇ ਅਤੇ ਆਰਾਮ ਕਰਕੇ ਆਪਾਂ ਉਸ ਨੂੰ ਠੀਕ ਕਰ ਸਕਦੇ ਹਾਂ।
ਤਾਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਥਕਾਵਟਾਂ ਆਪਾਂ ਦੂਰ ਕਰ ਸਕਦੇ ਹਾਂ, ਜਿਵੇਂ ਕਿ ਕੰਮ ਕਰਕੇ ਥੱਕਿਆ ਹੋਵੇ ਅਤੇ ਆਰਾਮ ਕਰਕੇ ਆਪਾਂ ਉਸ ਠੀਕ ਕਰ ਸਕਦੇ ਹਾਂ।
ਤਾਂ ਜੇਕਰ ਆਪਣੇ ਖਾਣ ਪੀਣ 'ਚ ਕਮੀ ਹੈ ਤਾਂ ਆਪਾਂ ਉਹਨੂੰ ਵੀ ਠੀਕ ਕਰ ਸਕਦੇ ਹਾਂ।
ਤਾਂ ਜੇਕਰ ਆਪਣੇ ਖਾਣ ਪੀਣ 'ਚ ਕਮੀ ਹੈ ਤਾਂ ਆਪਾਂ ਉਹਨੂੰ ਵੀ ਠੀਕ ਕਰ ਸਕਦੇ ਹਾਂ।
ਪਰ ਜੇਕਰ ਆਪਣਾ ਸਰੀਰ ਮਨ ਕਰਕੇ ਠੀਕ ਨਹੀਂ ਹੈ ਤਾਂ ਫਿਰ ਆਪਣਾ ਮਨ ਬਿਮਾਰ ਹੈ ਅਤੇ ਰੋਗੀ ਹੈ।
ਪਰ ਜੇਕਰ ਆਪਣਾ ਸਰੀਰ ਮਨ ਕਰਕੇ ਠੀਕ ਨਹੀਂ ਹੈ ਤਾਂ ਫਿਰ ਆਪਣਾ ਮਨ ਬਿਮਾਰ ਹੈ ਅਤੇ ਰੋਗੀ ਹੈ।
ਤਾਂ ਜੇਕਰ ਆਪਣਾ ਮਨ ਕਰਕੇ ਸੰਤੁਸ਼ਟ ਵਿਗੜਿਆ ਹੈ ਤਾਂ ਆਪਾਂ ਨੂੰ ਇੱਥੇ ਸੋਚਣ ਦੀ ਲੋੜ ਹੈ।
ਤਾਂ ਜੇਕਰ ਆਪਣਾ ਮਨ ਕਰਕੇ ਸੰਤੁਸ਼ਟ ਵਿਗੜਿਆ ਹੈ ਤਾਂ ਆਪਾਂ ਨੂੰ ਇੱਥੇ ਸੋਚਣ ਦੀ ਲੋੜ ਹੈ।
ਤਾਂ ਤੁਸੀਂ ਇੱਥੇ ਸੋਚੋਗੇ ਕਿ ਮਨ ਕਰਕੇ ਸੰਤੁਸ਼ਟ ਕਿਵੇਂ ਵਿਗੜ ਸਕਦਾ ਹੈ?
ਤਾਂ ਤੁਸੀਂ ਇੱਥੇ ਸੋਚੋਗੇ ਕਿ ਮਨ ਕਰਕੇ ਸੰਤੁਸ਼ਟ ਕਿਵੇਂ ਵਿਗੜ ਸਕਦਾ?
ਤਾਂ ਆਪਾਂ ਆਪਣੇ ਮਨ ਨੂੰ ਮਨ ਰਹਿਣ ਹੀ ਨਹੀਂ ਦਿੱਤਾ, ਕਿਉਂਕਿ ਆਪਾਂ ਆਪਣੇ ਮਨ ਨੂੰ ਗਧਾ ਬਣਾ ਦਿੱਤਾ, ਕਿਉਂਕਿ ਆਪਾਂ ਉਹਦੇ ਉੱਤੇ ਬੋਝ ਪਾ ਦਿੱਤਾ ਹੈ।
ਤਾਂ ਆਪਾਂ ਆਪਣੇ ਮਨ ਨੂੰ ਮਨ ਰਹਿਣ ਹੀ ਨਹੀਂ ਦਿੱਤਾ, ਕਿਉਂਕਿ ਆਪਾਂ ਆਪਣੇ ਮਨ ਨੂੰ ਗਧਾ ਬਣਾ ਦਿੱਤਾ, ਕਿਉਂਕਿ ਆਪਾਂ ਉਹਦੇ ਉੱਤੇ ਬੋਝ ਪਾ ਦਿੱਤਾ ਹੈ, ਕੁਛ ਚਿੰਤਾ ਦਾ ਬੋਝ, ਕੁਛ ਗੱਲਾਂ ਦਾ ਬੋਝ, ਕੁਛ ਮਾਨਸਿਕ ਤੌਰ 'ਤੇ ਬੋਝ।
ਕੁਛ ਚਿੰਤਾ ਦਾ ਬੋਝ, ਕੁਛ ਗੱਲਾਂ ਦਾ ਬੋਝ, ਕੁਛ ਮਾਨਸਿਕ ਤੌਰ 'ਤੇ ਬੋਝ। ਭਾਵ ਕਿ ਆਪਾਂ ਮਨ ਉੱਤੇ ਇੰਨਾ ਬੋਝ ਤੇ ਬੋਝ ਪਾ ਦਿੰਦੇ ਹਾਂ ਕਿ ਆਪਾਂ ਸਾਹ ਲੈਣ ਹੀ ਨਹੀਂ ਦਿੰਦੇ ਆਪਣੇ ਮਨ ਨੂੰ।
ਭਾਵ ਕਿ ਆਪਾਂ ਮਨ ਉੱਤੇ ਇੰਨਾ ਬੋਝ ਤੇ ਬੋਝ ਪਾ ਦਿੰਦੇ ਹਾਂ ਕਿ ਆਪਾਂ ਸਾਹ ਲੈਣ ਹੀ ਨਹੀਂ ਦਿੰਦੇ ਆਪਣੇ ਮਨ ਨੂੰ।
ਜਿਵੇਂ ਕਿ ਆਪਾਂ ਇੱਕ ਕੰਮ ਕਰਦੇ ਹਾਂ ਤੇ ਆਪਣੇ ਦਿਮਾਗ ਵਿੱਚ ਤਿੰਨ ਚਾਰ ਕੰਮ ਹੋਰ ਹੀ ਚੱਲਦੇ ਹੁੰਦੇ ਆ ਕਿ ਆਪਾਂ ਆਹ ਕਰਨਾ ਹੈ, ਉਹ ਕਰਨਾ ਹੈ, ਜੇ ਕਰਨਾ ਹੈ।
ਜਿਵੇਂ ਕਿ ਆਪਾਂ ਇੱਕ ਕੰਮ ਕਰਦੇ ਹਾਂ ਤੇ ਆਪਣੇ ਦਿਮਾਗ ਵਿੱਚ ਤਿੰਨ ਚਾਰ ਕੰਮ ਹੋਰ ਹੀ ਚੱਲਦੇ ਹੁੰਦੇ ਆ ਕਿ ਆਪਾਂ ਆਹ ਕਰਨਾ ਹੈ, ਉਹ ਕਰਨਾ ਹੈ, ਇਹ ਕਰਨਾ ਹੈ।
ਤਾਂ ਸੰਗਤ ਜੀ, ਆਪਾਂ ਮਨ ਦੇ ਬੋਝ ਕਰਕੇ ਜਦੋਂ ਆਪਾਂ ਥੱਕਦੇ ਹਾਂ ਤਾਂ ਉਹ ਥਕਾਵਟ ਆਪਣਾ ਸਰੀਰ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਥੱਕਿਆ ਹਾਰਿਆ ਮਹਿਸੂਸ ਕਰਦਾ ਹੈ।
ਤਾਂ ਸੰਗਤ ਜੀ, ਆਪਾਂ ਮਨ ਦੇ ਬੋਝ ਕਰਕੇ ਜਦੋਂ ਆਪਾਂ ਥੱਕਦੇ ਹਾਂ ਤਾਂ ਉਹ ਥਕਾਵਟ ਆਪਣਾ ਸਰੀਰ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਥੱਕਿਆ ਹਾਰਿਆ ਮਹਿਸੂਸ ਕਰਦਾ ਹੈ।
ਤਾਂ ਆਪਣੇ ਮਨ ਨੂੰ ਹਲਕਾ ਅਤੇ ਮਜ਼ਬੂਤ ਬਣਾਉਣਾ, ਜਿਵੇਂ ਕਿ ਬੋਝ ਅਤੇ ਚਿੰਤਾ ਅਤੇ ਹੋਰ ਕਈ ਦੁੱਖ ਤਕਲੀਫਾਂ ਤੋਂ ਆਪਾਂ ਦੂਰ ਰੱਖਣ ਦੀ ਕੋਸ਼ਿਸ਼ ਕਰਨਾ ਹੈ।
ਤਾਂ ਆਪਣੇ ਮਨ ਨੂੰ ਹਲਕਾ ਅਤੇ ਮਜ਼ਬੂਤ ਬਣਾਉਣਾ, ਜਿਵੇਂ ਕਿ ਬੋਝ ਅਤੇ ਚਿੰਤਾ ਅਤੇ ਹੋਰ ਕਈ ਦੁੱਖ ਤਕਲੀਫਾਂ ਤੋਂ ਆਪਾਂ ਦੂਰ ਰੱਖਣ ਦੀ ਕੋਸ਼ਿਸ਼ ਕਰਨਾ ਹੈ।
ਮਨ ਨੂੰ ਟੈਨਸ਼ਨ ਨਹੀਂ ਦੇਣੀ, ਤਾਂ ਤਾਂ ਹੀ ਮਜ਼ਬੂਤ ਮਨ ਬਣ ਸਕਦਾ ਹੈ।
ਮਨ ਨੂੰ ਟੈਨਸ਼ਨ ਨਹੀਂ ਦੇਣੀ, ਤਾਂ ਤਾਂ ਹੀ ਮਜ਼ਬੂਤ ਮਨ ਬਣ ਸਕਦਾ ਹੈ।
ਅਤੇ ਜੇਕਰ ਆਪਾਂ ਸਵੇਰੇ ਜਲਦੀ ਉੱਠਦੇ ਹਾਂ ਅਤੇ ਸੈਰ ਕਰਦੇ ਹਾਂ ਅਤੇ ਯੋਗਾ ਕਰਦੇ ਹਾਂ, ਤਾਂ ਆਪਾਂ ਆਪਣੇ ਮਨ ਨੂੰ ਥੋੜ੍ਹਾ ਫਰੈਸ਼ ਹੋਣ ਦਿੰਦੇ ਹਾਂ।
ਅਤੇ ਜੇਕਰ ਆਪਾਂ ਸਵੇਰੇ ਜਲਦੀ ਉੱਠਦੇ ਹਾਂ ਅਤੇ ਸੈਰ ਕਰਦੇ ਹਾਂ ਅਤੇ ਯੋਗਾ ਕਰਦੇ ਹਾਂ, ਤਾਂ ਆਪਾਂ ਆਪਣੇ ਮਨ ਨੂੰ ਥੋੜ੍ਹਾ ਫਰੈਸ਼ ਹੋਣ ਦਿੰਦੇ ਹਾਂ।
ਤਾਂ ਸੈਰ ਸਪਾਟੇ ਨਾਲ ਆਪਣਾ ਮਨ ਥੋੜ੍ਹਾ ਚੰਗਾ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦਾ ਹੈ।
ਤਾਂ ਸੈਰ ਸਪਾਟੇ ਨਾਲ ਆਪਣਾ ਮਨ ਥੋੜ੍ਹਾ ਚੰਗਾ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦਾ ਹੈ।
ਅਤੇ ਜੇਕਰ ਆਪਣਾ ਮਨ ਮਜ਼ਬੂਤ ਹੈ ਤਾਂ ਆਪਣਾ ਸਰੀਰ ਕਦੇ ਨਹੀਂ ਥੱਕੇਗਾ।
ਅਤੇ ਜੇਕਰ ਆਪਣਾ ਮਨ ਮਜ਼ਬੂਤ ਹੈ, ਆਪਣਾ ਸਰੀਰ ਕਦੇ ਨਹੀਂ ਥੱਕੇਗਾ।
ਅਤੇ ਮਨ ਮਜ਼ਬੂਤ ਨਾ ਹੋਣ ਕਰਕੇ ਹੀ ਸਾਡੇ ਸਰੀਰ ਨੂੰ ਥਕਾਵਟ ਹੁੰਦੀ ਹੈ।
ਅਤੇ ਮਨ ਮਜ਼ਬੂਤ ਨਾ ਹੋਣ ਕਰਕੇ ਹੀ ਸਾਡੇ ਸਰੀਰ ਨੂੰ ਥਕਾਵਟ ਹੁੰਦੀ ਹੈ।
ਸੰਗਤ ਜੀ, ਇੱਥੇ ਤੁਹਾਨੂੰ ਇੱਕ ਸ਼ਬਦ ਦੱਸਦੇ ਹਾਂ ਜੋ ਕਿ ਆਪਾਂ ਕਿਸੇ ਵੀ ਵੇਲੇ ਪੜ੍ਹ ਸਕਦੇ ਹਾਂ ਅਤੇ ਕਿਸੇ ਵੀ ਦੁੱਖ ਤਕਲੀਫ ਵੇਲੇ ਆਪਾਂ ਬੋਲ ਸਕਦੇ ਹਾਂ।
ਸੰਗਤ ਜੀ, ਇੱਥੇ ਤੁਹਾਨੂੰ ਇੱਕ ਸ਼ਬਦ ਦੱਸਦੇ ਹਾਂ ਜੋ ਕਿ ਆਪਾਂ ਕਿਸੇ ਵੀ ਵੇਲੇ ਪੜ੍ਹ ਸਕਦੇ ਹਾਂ ਅਤੇ ਕਿਸੇ ਵੀ ਦੁੱਖ ਤਕਲੀਫ ਵੇਲੇ ਆਪਾਂ ਬੋਲ ਸਕਦੇ ਹਾਂ।
ਇਹ ਸ਼ਬਦ ਇੰਨਾ ਪਾਵਰਫੁਲ ਹੈ ਕਿ ਤੁਸੀਂ ਆਪਣੇ ਆਪ ਤੇ ਅਜਮਾ ਕੇ ਦੇਖ ਲਓ।
ਇਹ ਸ਼ਬਦ ਇੰਨਾ ਪਾਵਰਫੁਲ ਹੈ ਕਿ ਤੁਸੀਂ ਆਪਣੇ ਆਪ ਤੇ ਅਜਮਾ ਕੇ ਦੇਖ ਲਓ।
ਇਹ ਸ਼ਬਦ ਬੋਲਦਿਆਂ ਸਾਰ ਹੀ ਆਪਣਾ ਸਰੀਰ ਆਪਣੇ ਆਪ 'ਚ ਹਲਕਾ ਮਹਿਸੂਸ ਕਰਦਾ ਹੈ।
ਇਹ ਸ਼ਬਦ ਬੋਲਦਿਆਂ ਸਾਰ ਹੀ ਆਪਣਾ ਸਰੀਰ ਆਪਣੇ ਆਪ 'ਚ ਹਲਕਾ ਮਹਿਸੂਸ ਕਰਦਾ ਹੈ।
ਤੱਤੀ ਵਾਉ ਨ ਲਾਗੇ ਪਾਰ ਬ੍ਰਹਮ ਸਰਨਾਈ, ਜੋ ਗਰਦ ਹਮਾਰੇ RAM ਕਾ ਦੁਖ ਲਾਗੇ ਨਾ ਪਾਈ।
ਤੱਤੀ ਵਾਉ ਨ ਲਾਗੇ ਪਾਰ ਬ੍ਰਹਮ ਸਰਨਾਈ, ਜਿਉ ਗਰਦ ਹਮਾਰੇ ਰਾਮ ਕਾ ਦੁਖ ਲਾਗੇ ਨਾ ਪਾਈ।
ਸਤਿਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ, RAM ਨਾਮ ਔਖਾਂ ਦੀਆਂ ਏਕਾ ਲਿਵ ਲਾਈ।
ਸਤਿਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ, ਰਾਮ ਨਾਮ ਔਖਾਂ ਏਕਾ ਲਿਵ ਲਾਈ।
ਰਹਾਉ। ਰਾਖ ਲਿਏ ਤਿਨ ਰਾਖਨ ਹਾਰੇ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਪੇ ਸਹਾਇ।
ਰਹਾਉ। ਰਾਖ ਲਿਏ ਤਿਨ ਰਾਖਨ ਹਾਰੇ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਪੇ ਸਹਾਇ।
ਇਹ ਸ਼ਬਦ ਤੱਤੀ ਵਾਓ ਪਾਠ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਇਹ ਸ਼ਬਦ ਤੱਤੀ ਵਾਓ ਪਾਠ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਤਾਂ ਸੰਗਤ ਜੀ, ਇਹ ਸ਼ਬਦ ਇੰਨਾ ਪਾਵਰਫੁਲ ਹੈ ਕਿ ਆਪਣਾ ਵੱਡੇ ਤੋਂ ਵੱਡਾ ਦੁੱਖ ਕੱਟ ਸਕਦਾ ਹੈ।
ਤਾਂ ਸੰਗਤ ਜੀ, ਇਹ ਸ਼ਬਦ ਇੰਨਾ ਪਾਵਰਫੁਲ ਹੈ ਕਿ ਆਪਣਾ ਵੱਡੇ ਤੋਂ ਵੱਡਾ ਦੁੱਖ ਘੱਟ ਸਕਦਾ ਹੈ।
ਆਪਾਂ ਆਪਣੇ ਮਨ ਨਾਲ ਅਤੇ ਸੱਚੇ ਮਨ ਨਾਲ ਇਸ ਸ਼ਬਦ ਨੂੰ ਬੋਲਣਾ ਹੈ।
ਆਪਾਂ ਆਪਣੇ ਮਨ ਨਾਲ ਅਤੇ ਸੱਚੇ ਮਨ ਨਾਲ ਇਸ ਸ਼ਬਦ ਨੂੰ ਬੋਲਣਾ ਹੈ।
ਤਾਂ ਸੰਗਤ ਜੀ, ਤੁਸੀਂ ਜਾਣਦੇ ਹੋਵੋਗੇ ਕਿ ਇਹ ਸ਼ਬਦ ਦੀ ਮਹਾਨਤਾ ਕੀ ਹੈ ਅਤੇ ਇਹਦੀ ਕੋਈ ਵੀ ਐਸੀ ਵਿਧੀ ਨਹੀਂ ਹੈ ਕਿ ਜਿਹੜਾ ਆਪਾਂ ਸ਼ਾਮ ਸਵੇਰ ਹੀ ਬੋਲਣਾ ਹੈ ਜਾਂ ਦੁਪਹਿਰ ਵੇਲੇ ਹੀ ਬੋਲਣਾ, ਆਪਾਂ ਇਹਨੂੰ ਕਿਸੇ ਵੀ ਟਾਈਮ ਦੇ ਵਿੱਚ ਬੋਲ ਸਕਦੇ ਹਾਂ।
ਤਾਂ ਸੰਗਤ ਜੀ, ਤੁਸੀਂ ਜਾਣਦੇ ਹੋਵੋਗੇ ਕਿ ਇਸ ਸ਼ਬਦ ਦੀ ਮਹਾਨਤਾ ਕੀ ਹੈ ਅਤੇ ਇਹਦੀ ਕੋਈ ਵੀ ਐਸੀ ਵਿਧੀ ਨਹੀਂ ਹੈ ਕਿ ਜਿਹੜਾ ਆਪਾਂ ਸ਼ਾਮ ਸਵੇਰ ਹੀ ਬੋਲਣਾ ਹੈ ਜਾਂ ਦੁਪਹਿਰ ਵੇਲੇ ਹੀ ਬੋਲਣਾ, ਆਪਾਂ ਇਹਨੂੰ ਕਿਸੇ ਵੀ ਟਾਈਮ ਦੇ ਵਿੱਚ ਬੋਲ ਸਕਦੇ ਹਾਂ।
ਤਾਂ ਫਿਰ ਦੇਖਣਾ ਤੁਹਾਡਾ ਥੱਕਿਆ ਹਾਰਿਆ ਸਰੀਰ ਮਿੰਟਾਂ ਵਿੱਚ ਠੀਕ ਹੋ ਜਾਵੇਗਾ।
ਤਾਂ ਫਿਰ ਦੇਖਣਾ ਤੁਹਾਡਾ ਥੱਕਿਆ ਹਾਰਿਆ ਸਰੀਰ ਮਿੰਟਾਂ ਵਿੱਚ ਠੀਕ ਹੋ ਜਾਵੇਗਾ।
ਤਾਂ ਆਪਾਂ ਗੁਰਬਾਣੀ ਦਾ ਕੋਈ ਵੀ ਅੰਗ ਪੜ੍ਹਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਮਿਹਰ ਭਰਿਆ ਹੱਥ ਸਾਡੇ ਸਰੀਰ ਤੇ ਰੱਖ ਦਿੰਦੇ ਨੇ ਅਤੇ ਖੁਸ਼ੀਆਂ ਨਾਲ ਸਾਡੀਆਂ ਝੋਲੀਆਂ ਭਰ ਦਿੰਦੇ ਨੇ।
ਤਾਂ ਆਪਾਂ ਗੁਰਬਾਣੀ ਦਾ ਕੋਈ ਵੀ ਅੰਗ ਪੜ੍ਹਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਮਿਹਰ ਭਰਿਆ ਹੱਥ ਸਾਡੇ ਸਰੀਰ ਤੇ ਰੱਖ ਦਿੰਦੇ ਨੇ ਅਤੇ ਖੁਸ਼ੀਆਂ ਨਾਲ ਸਾਡੀਆਂ ਝੋਲੀਆਂ ਭਰ ਦਿੰਦੇ ਨੇ।
ਤਾਂ ਸੰਗਤ ਜੀ, ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਆਪਣੇ ਵਿਚਾਰ ਆਪਣੇ ਸ਼ਬਦਾਂ ਵਿੱਚ ਜ਼ਰੂਰ ਲਿਖ ਕੇ ਜਾਇਓ ਅਤੇ ਨਾਲ ਦੇ ਨਾਲ ਵਾਹਿਗੁਰੂ ਜੀ ਜ਼ਰੂਰ ਲਿਖਿਓ।
ਤਾਂ ਸੰਗਤ ਜੀ, ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਆਪਣੇ ਵਿਚਾਰ ਆਪਣੇ ਸ਼ਬਦਾਂ ਵਿੱਚ ਜ਼ਰੂਰ ਲਿਖ ਕੇ ਜਾਇਓ।